ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਤੁਸੀਂ ਆਪਣੇ ਘਰਾਂ 'ਚ ਖੁਸ਼ ਤੇ ਤੰਦਰੁਸਤ ਹੋਵੋਗੇ। ਦੁਪਹਿਰ ਦਾ ਟਾਈਮ ਸੀ ਜੀ, ਇੱਥੇ ਆਪਾਂ ਲੱਗੇ ਹੋਏ ਸੀ ਪਾਣੀ ਵਾਲੀਆਂ ਸੇਵੀਆਂ ਦੀ ਰੈਸਪੀ ਤੁਹਾਡੇ ਨਾਲ ਸ਼ੇਅਰ ਕਰਨ। ਲਓ ਜੀ, ਇੱਥੇ ਆਪਾਂ ਦੋ ਕੌਲੀਆਂ ਸੇਵੀਆਂ ਦੀਆਂ ਲਈਆਂ ਨੇ ਤੇ ਇੱਕ ਕੌਲੀ ਹੈ ਜਿਹੜੀ ਚੀਨੀ ਦੀ ਲਈ ਆ। ਪਹਿਲਾਂ ਆਪਾਂ ਬਣਾਵਾਂਗੇ ਜੀ ਚਾਸ਼ਨੀ। ਮਤਲਬ ਚਾਸ਼ਨੀ ਆਪਾਂ ਉਸ ਤਰ੍ਹਾਂ ਨਹੀਂ ਬਣਾਉਣੀ ਵੀ ਇੱਕ ਤਾਰ ਵਾਲੀ, ਦੋ ਤਾਰ ਵਾਲੀ। ਸਿਰਫ ਆਪਾਂ ਚੀਨੀ ਆ ਜਿਹੜੀ ਪਾਣੀ ਵਿੱਚ ਮੈਲਟ ਕਰਨੀ ਹੈ ਚੰਗੀ ਤਰ੍ਹਾਂ ਦੇ ਨਾਲ, ਤੇ ਆਪਾਂ ਦੇਸੀ ਘਿਓ ਦਾ ਜਿਹੜਾ ਤੜਕਾ ਲਗਾਵਾਂਗੇ ਸੇਮੀਆਂ ਨੂੰ। ਜੇ ਤੁਸੀਂ ਮੇਰੇ ਚੈਨਲ ਤੇ ਜੀ ਪਹਿਲੀ ਵਾਰ ਆਏ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ ਵੀਡੀਓ ਦੇਖਣ ਤੋਂ ਬਾਅਦ। ਤੁਸੀਂ ਇੱਥੇ ਚੀਨੀ ਦੀ ਜਗ੍ਹਾ ਦੇ ਉੱਤੇ ਸ਼ੱਕਰ ਜਾਂ ਗੁੜ ਵੀ ਲੈ ਸਕਦੇ ਹੋ। ਲਓ ਜੀ, ਆਪਣੀ ਚੀਨੀ ਪਾਣੀ ਵਿੱਚ ਮੈਲਟ ਹੋ ਗਈ ਆ ਤੇ ਮੈਂ 2.5 ਗਲਾਸ ਆ ਜਿਹੜੇ ਪਾਣੀ ਦੇ ਲਏ ਸੀ, ਦੋ ਕੌਲੀਆਂ ਜਿਹੜੀਆਂ ਲਈਆਂ ਸੀ ਸੇਵੀਆਂ ਦੀਆਂ, ਤੇ ਤੁਸੀਂ ਆਪਣੇ ਹਿਸਾਬ ਦੇ ਨਾਲ ਵੱਧ ਘੱਟ ਲੈ ਸਕਦੇ ਹੋ। ਸ਼ੱਕਰ ਤੇ ਗੁੜ ਵਾਲੀਆਂ ਵੀ ਤੁਸੀਂ ਇਸੇ ਤਰੀਕੇ ਨਾਲ ਬਣਾ ਸਕਦੇ ਹੋ। ਪਹਿਲਾਂ ਤੁਸੀਂ ਸ਼ੱਕਰ, ਗੁੜ ਜਾਂ ਚੀਨੀ, ਇਹਨਾਂ ਤਿੰਨਾਂ ਵਿੱਚੋਂ ਪਾਣੀ ਵਿੱਚ ਇੱਕ ਚੀਜ਼ ਮੈਲਟ ਕਰ ਲੈਣੀ ਆ ਤੇ ਪਾ ਸਕਦੇ ਹੋ ਤੁਸੀਂ ਇੱਦਾਂ ਮੈਲਟ ਕਰਕੇ ਸੇਵੀਆਂ ਦੇ ਵਿੱਚ। ਲਓ ਜੀ, ਇੱਥੇ ਆਪਾਂ ਸਟੀਲ ਦਾ ਪੈਨ ਰੱਖ ਲਿਆ, ਇਹਦੇ ਵਿੱਚ ਆਪਾਂ 2 ਚਮਚੇ ਦੇਸੀ ਘਿਓ ਦੇ ਪਾਵਾਂਗੇ। ਚੰਗੀ ਤਰ੍ਹਾਂ ਇਹਨੂੰ ਕਰ ਲਵਾਂਗੇ ਜੀ ਮੈਲਟ ਘਿਓ ਨੂੰ। ਫਿਰ ਆਪਾਂ ਇਹਦੇ ਵਿੱਚ ਸੇਮੀਆਂ ਨੇ ਜਿਹੜੀਆਂ ਐਡ ਕਰਨੀਆਂ ਨੇ। ਸੇਮੀਆਂ ਵੈਸੇ ਤਾਂ ਥੋੜ੍ਹੀਆਂ ਜਿਹੀਆਂ ਭੁੰਨੀਆਂ ਹੋਈਆਂ ਸੀ, ਪਰ ਆਪਾਂ ਥੋੜ੍ਹਾ ਜਿਹਾ ਇਹਨਾਂ ਨੂੰ ਹੋਰ ਭੁੰਨਾਂਗੇ, ਕਿਉਂਕਿ ਇਹ ਮਸ਼ੀਨ ਦੁਆਰਾ ਭੁੰਨੀਆਂ ਹੋਈਆਂ ਨੇ ਤੇ ਇਸ ਕਰਕੇ ਆਪਾਂ ਦੁਬਾਰਾ ਇਹਨਾਂ ਨੂੰ ਥੋੜ੍ਹਾ ਜਿਹਾ ਹੋਰ ਘਿਓ ਦੇ ਵਿੱਚ ਭੁੰਨ ਲਵਾਂਗੇ। ਪਹਿਲਾਂ ਵਾਲੇ ਟਾਈਮ ਦੇ ਵਿੱਚ ਕੀ ਹੁੰਦਾ ਸੀ, ਸਿਆਣੀਆਂ ਜਿਹੜੀਆਂ ਆਪਣੇ ਘਰ ਦੇ ਵਿੱਚ ਬਜ਼ੁਰਗ ਹੁੰਦੇ ਸੀ, ਜੇ ਕਿਸੇ ਨੂੰ ਖੰਘ ਜ਼ੁਕਾਮ ਹੋ ਜਾਣਾ ਤਾਂ ਉਹ ਇੱਦਾਂ ਪਾਣੀ ਵਾਲੀਆਂ ਸੇਮੀਆਂ ਜਿਹੜੀਆਂ ਬਣਾ ਕੇ ਦੇ ਦਿੰਦੀਆਂ ਹੁੰਦੀਆਂ ਸੀ। ਇਹਦੇ ਨਾਲ ਬਹੁਤ ਹੀ ਫਰਕ ਪੈ ਜਾਂਦਾ ਸੀ, ਪਰ ਖਾਣੀਆਂ ਇਹ ਰਾਤ ਨੂੰ ਹੁੰਦੀਆਂ ਸੀ ਤੇ ਆਪਾਂ ਇੱਥੇ ਦੁਪਹਿਰੇ ਬਣਾਉਣ ਲੱਗੇ ਹਾਂ ਅੱਜ। ਵੈਸੇ ਹੀ ਖਾਣ ਨੂੰ ਦਿਲ ਕੀਤਾ ਤੇ ਨਾਲੇ ਬੇਟੇ ਨੇ ਸਕੂਲੋਂ ਆਉਣਾ ਸੀ, ਮੈਂ ਕਿਹਾ ਚਲੋ ਕੁਛ ਨਾ ਕੁਛ ਖਾਣ ਨੂੰ ਉਹਨੂੰ ਬਣਾ ਕੇ ਰੱਖੀਏ ਤੇ ਆ ਕੇ ਉਹ ਵੀ ਖਾ ਲੇਗਾ। ਲਓ ਜੀ, ਆਪਾਂ ਸਿਰਫ 1.5-2 ਕੁ ਮਿੰਟ ਹੀ ਬਿਲਕੁਲ ਸਲੋ ਗੈਸ ਦੇ ਉੱਤੇ ਆਪਾਂ ਨੇ ਸੇਮੀਆਂ ਨੂੰ ਭੁੰਨ ਲੈਣਾ ਹੈ। ਜ਼ਿਆਦਾ ਇਹਨਾਂ ਨੂੰ ਆਪਾਂ ਨੇ ਮਚਾਉਣਾ ਨਹੀਂ ਹੈਗਾ, ਬਸ ਹਲਕੀਆਂ ਜਿਹੀਆਂ ਰੋਸਟ ਕਰ ਲੈਣੀਆਂ ਨੇ ਘਿਓ ਦੇ ਵਿੱਚ ਆਪਾਂ ਨੇ। ਇਹਨਾਂ ਦਾ ਟੇਸਟ ਆ ਜਿਹੜਾ ਬਹੁਤ ਹੀ ਵਧੀਆ ਹੁੰਦਾ ਹੈ ਦੇਸੀ ਘਿਓ ਦੇ ਵਿੱਚ ਜਦੋਂ ਆਪਾਂ ਬਣਾਉਂਦੇ ਹਾਂ ਭੁੰਨ ਕੇ। ਤੇ ਦੁੱਧ ਵਾਲੀਆਂ ਸੇਮੀਆਂ ਵੀ ਬਹੁਤ ਹੀ ਟੇਸਟੀ ਬਣਦੀਆਂ ਨੇ, ਇਸੇ ਤਰ੍ਹਾਂ ਆਪਾਂ ਉਹ ਬਣਾ ਸਕਦੇ ਹਾਂ। ਲਓ ਜੀ, ਆਪਣੀਆਂ ਇੱਥੇ ਸੇਮੀਆਂ ਹਲਕੀਆਂ ਜਿਹੀਆਂ ਹੋ ਗਈਆਂ ਸੀ ਬਰਾਊਨ। ਹੁਣ ਇੱਥੇ ਮੈਂ ਜਿਹੜੀ ਆਪਾਂ ਬਣਾ ਕੇ ਰੱਖਿਆ ਸੀ ਪਾਣੀ ਵਿੱਚ ਚੀਨੀ ਮੈਲਟ ਕਰਕੇ, ਉਹ ਇਹਦੇ ਵਿੱਚ ਪਾ ਦੇਵਾਂਗੇ। ਗੁੜ ਵਾਲੀਆਂ ਸੇਮੀਆਂ ਬਹੁਤ ਹੀ ਵਧੀਆ ਲੱਗਦੀਆਂ ਨੇ ਜੀ ਖਾਣ ਦੇ ਵਿੱਚ, ਤੇ ਇਸ ਤਰ੍ਹਾਂ ਪਾਣੀ ਵਾਲੀਆਂ ਸੇਮੀਆਂ ਵੀ ਬਹੁਤ ਵਧੀਆ ਲੱਗਦੀਆਂ ਨੇ ਖਾਣ 'ਚ ਤੇ ਬਹੁਤ ਹੀ ਟੇਸਟੀ ਲੱਗਦੀਆਂ ਨੇ ਜੀ। ਇੱਕ ਵਾਰ ਤੁਸੀਂ ਟਰਾਈ ਕਰਕੇ ਦੇਖਿਓ ਇਸ ਤਰ੍ਹਾਂ ਨਾਲ, ਤੇ ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਜਾਂਦੀਆਂ ਨੇ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਇਹਨਾਂ ਨੂੰ।
ਬੱਚੇ ਬਹੁਤ ਹੀ ਖੁਸ਼ ਹੋ ਕੇ ਖਾਂਦੇ ਆ ਸੇਵੀਆਂ ਨੂੰ। ਲਓ ਜੀ, ਹੁਣ ਆਪਾਂ ਇਹਨੂੰ ਢੱਕਣਾ ਨਹੀਂ ਹੈਗਾ। 2-3 ਕੁ ਮਿੰਟ ਬਸ ਮੈਂ ਇਸੇ ਤਰ੍ਹਾਂ ਇਹਨੂੰ ਪਾਣੀ ਦੇ ਵਿੱਚ ਰਝਾ ਲਵਾਂਗੀ ਤੇ ਜਦੋਂ ਇਹਦਾ ਪਾਣੀ ਥੋੜ੍ਹਾ ਜਿਹਾ ਘੱਟ ਜਾਵੇ ਤੇ ਗਾੜ੍ਹੀਆਂ ਜਿਹੀਆਂ ਹੋ ਜਾਣ ਸੇਵੀਆਂ, ਤਾਂ ਫਿਰ ਆਪਾਂ ਇਹਨਾਂ ਨੂੰ 5 ਕੁ ਮਿੰਟ ਆ ਜਿਹੜਾ ਢੱਕ ਕੇ ਰੱਖ ਦੇਵਾਂਗੇ। ਬਹੁਤ ਹੀ ਛੋਟੀ ਜਿਹੀ ਵੀਡੀਓ ਬਣਾਈ ਹੈ ਜੀ ਅੱਜ ਆਪਾਂ ਨੇ, ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਵੇਖਿਆ ਕਰੋ ਜੀ। ਬਸ ਇਹਨੂੰ ਬਿਨਾਂ ਢੱਕੇ ਆਪਾਂ ਦੋ ਤਿੰਨ ਉਬਾਲੀਆਂ ਦਵਾ ਲੈਣੀਆਂ ਨੇ। ਜਦੋਂ ਆਪਾਂ ਨੂੰ ਲੱਗੇ ਕਿ ਆਪਣੀਆਂ ਸੇਵੀਆਂ ਜਿਹੜੀਆਂ ਸੌਫਟ ਹੋ ਗਈਆਂ ਨੇ, ਹੱਥ ਦੇ ਨਾਲ ਤੁਸੀਂ ਇਹਨਾਂ ਨੂੰ ਦੱਬ ਕੇ ਦੇਖ ਸਕਦੇ ਹੋ। ਜਦੋਂ ਸੌਫਟ ਹੋ ਜਾਣ ਇਸ ਤਰ੍ਹਾਂ ਨਾਲ, ਲਓ ਜੀ, ਹੁਣ ਆਪਣੀਆਂ ਜਿਹੜੀਆਂ ਸੇਵੀਆਂ ਨੇ ਬਿਲਕੁਲ ਪੱਕ ਗਈਆਂ ਨੇ ਤੇ ਹੁਣ ਮੈਂ ਨਾ ਇਹਨੂੰ 5 ਕੁ ਮਿੰਟ ਢੱਕ ਕੇ ਰੱਖ ਦੂੰਗੀ। ਇਹਦੇ ਨਾਲ ਕੀ ਹੋਏਗਾ ਕਿ ਜੋ ਵੀ ਇਹਦੇ 'ਚ ਥੋੜ੍ਹਾ ਬਹੁਤਾ ਪਾਣੀ ਹੋਵੇਗਾ, ਉਹ ਚੰਗੀ ਤਰ੍ਹਾਂ ਨਾਲ ਇਹਦੇ ਵਿੱਚ ਸੋਕ ਲੈਣਗੀਆਂ ਸੇਵੀਆਂ ਤੇ ਬਿਲਕੁਲ ਚੰਗੀ ਤਰ੍ਹਾਂ ਨਾਲ ਇਹ ਪੱਕ ਜਾਣਗੀਆਂ। ਲਓ ਜੀ, ਹੁਣ ਆਪਾਂ ਗੈਸ ਆ ਜਿਹੜਾ ਬੰਦ ਕਰਤਾ ਤੇ 5 ਕੁ ਮਿੰਟ ਲਈ ਆਪਾਂ ਢੱਕ ਕੇ ਰੱਖ ਦਾਂਗੇ। ਬਿਲਕੁਲ ਨਹੀਂ ਇਹਨੂੰ ਆਪਾਂ ਨੇ ਢੱਕਣ ਨੂੰ ਹਿਲਾਉਣਾ ਹੈਗਾ। ਲਓ ਜੀ, 5 ਮਿੰਟ ਬਾਅਦ ਤੁਸੀਂ ਦੇਖ ਸਕਦੇ ਹੋ, ਜਿੰਨਾ ਵੀ ਇਹਦੇ ਵਿੱਚ ਪਾਣੀ ਸੀ, ਚਾਸ਼ਨੀ ਆਪਾਂ ਬਣਾ ਕੇ ਪਾਈ ਸੀ, ਤਾਂ ਉਹ ਬਿਲਕੁਲ ਚੰਗੀ ਤਰ੍ਹਾਂ ਨਾਲ ਸੇਵੀਆਂ ਦੇ ਵਿੱਚ ਰਚ ਗਈ ਹੈ ਤੇ ਬਹੁਤ ਹੀ ਵਧੀਆ ਟੇਸਟੀ ਸੇਵੀਆਂ ਆਪਣੀ ਬਣ ਕੇ ਤਿਆਰ ਹੋਈਆਂ ਨੇ ਜੀ। ਲਓ ਜੀ, ਹੁਣ ਆਪਾਂ ਇਹਨੂੰ ਇੱਕ ਪਲੇਟ ਵਿੱਚ ਸਰਵ ਕਰਦੇ ਹਾਂ ਤੇ ਤੁਸੀਂ ਵੀ ਇਸ ਤਰੀਕੇ ਨਾਲ ਬਣਾ ਕੇ ਦੇਖਿਓ ਜੀ, 10 ਕੁ ਮਿੰਟ ਦੇ ਵਿੱਚ ਬਣ ਕੇ ਤਿਆਰ ਹੋ ਜਾਂਦੀਆਂ ਨੇ ਇਹ ਸੇਵੀਆਂ। ਬੱਚਿਆਂ ਨੂੰ ਬਹੁਤ ਹੀ ਪਸੰਦ ਆਉਣਗੀਆਂ ਸੇਵੀਆਂ ਇਹ, ਬਹੁਤ ਹੀ ਖੁਸ਼ ਹੋ ਕੇ ਖਾਣਗੇ ਬੱਚੇ ਤੇ ਵੱਡੇ ਵੀ ਬਹੁਤ ਖੁਸ਼ ਹੋ ਕੇ ਖਾਣਗੇ। ਕਈ ਵਾਰ ਦੁੱਧ ਨਹੀਂ ਹੁੰਦਾ ਘਰ ਦੇ ਵਿੱਚ, ਤਾਂ ਆਪਾਂ ਇਸ ਤਰ੍ਹਾਂ ਪਾਣੀ ਵਾਲੀਆਂ ਸੇਵੀਆਂ ਬਣਾ ਕੇ ਖਾ ਸਕਦੇ ਹਾਂ। ਅੱਜ ਦੀ ਵੀਡੀਓ ਇੰਨੀ ਕੁ ਸੀ ਜੀ ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ ਜੀ, ਤਦ ਤੱਕ ਲਈ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।